ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਮਾਰੂ ਮਹੱਲਾ ਪੰਜਵਾ, ਘਰ ਤੀਜਾ, ਅਸ਼ਟਪਦੀਆਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਾਰੂ ਰਾਗ ਅੰਦਰ ਪੰਚਮ ਗੁਰਦੇਵ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਘਰ ਤੀਸਰੇ ਸੁਰਤਾਲ ਵਿੱਚ ਅੱਠ ਅੱਠ ਪਦਿਆਂ ਵਾਲੀ ਬਾਣੀ ਉਚਾਰਨ ਕਰਦੇ ਹਨ। ਸਤਿਗੁਰੂ ਮੰਗਲ ਕਰਦੇ ਇੱਕ ਉਹ ਇੱਕ ਜੋ ਅਦੁੱਤੀ ਬ੍ਰਹਮ ਹੈ, ਓੰਕਾਰ ਸਾਰਿਆਂ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਦੁਆਰਾ ਪ੍ਰਾਪਤ ਹੁੰਦਾ ਹੈ। ਲੱਖ ਚੌਰਾਸੀ ਭ੍ਰਮਤੇ ਭ੍ਰਮਤੇ ਦੁਲਭ ਜਨਮ ਅਬ ਪਾਇਓ। ਹੇ ਜੀਵ, ਲੱਖ ਚੁਰਾਸੀ ਚੁਰਾਸੀ ਲੱਖ ਜੂਨੀਆਂ ਵਿੱਚ ਭੌਂਦਿਆਂ ਭੌਂਦਿਆਂ ਅਬ ਕੀਏ ਹੁਣ ਤੂੰ ਦੁਲੱਭ ਕਠਨਤਾਈ ਨਾਲ ਪ੍ਰਾਪਤ ਹੋਣ ਵਾਲੇ ਮਨੁੱਖਾ ਜਨਮ ਨੂੰ ਪਾਉਣਾ ਕੀਤਾ ਹੈ। ਰੇ ਮੂੜੇ ਤੂੰ ਹੋਛੈ ਰਸ ਲਪਟਾਇਓ। ਹੇ ਮੂੜੇ ਮੂਰਖ ਜੀਵ, ਪਰ ਤੂੰ ਹੋਛੇ ਤੁਛ ਮਾਤਰ ਪਦਾਰਥਾਂ ਦੇ ਰਸਾਂ ਕਸਾਂ ਵਿੱਚ ਸਵਾਦਾਂ ਵਿੱਚ ਲੰਪਟ ਹੋ ਰਿਹਾ ਹੈ। ਅੰਮ੍ਰਿਤ ਸੰਗ ਬਸਤ ਹੈ ਤੇਰੈ ਵਿਖਿਆ ਸਿਉ ਉਰਝਾਇਓ। ਰਹਾਉ। ਮੁਕਤੀ ਦੇ ਦਾਤੇ ਪਰਮੇਸ਼ਰ ਦਾ ਅੰਮ੍ਰਿਤ ਰੂਪੀ ਨਾਮ ਤੇਰੇ ਹਿਰਦੇ ਦੇ ਨਾਲ ਵਸਦਾ ਹੈ, ਪਰ ਤੂੰ ਵੇਹੋ ਰੂਪੀ ਮਾਇਆ ਦੇ ਨਾਲ ਉਲਝਿਆ ਭਾਵ ਫਸਿਆ ਹੋਇਆ ਹੈ। ਰਹਾਉ। ਰਤਨ ਜਵੇਹਰ ਬਨਜਨ ਆਇਓ, ਕਾਲਰ ਲਾਦ ਚਲਾਇਓ। ਹੇ ਜੀਵ, ਤੂੰ ਪਰਲੋਕ ਤੋਂ ਮਾਤ ਲੋਕ ਵਿੱਚ ਸੁਆਸਾਂ ਰੂਪੀ ਪੂੰਜੀ ਲੈ ਕੇ ਗੁਰ ਸ਼ਬਦ ਵੈਰਾਗ ਰੂਪੀ ਰਤਨ ਅਤੇ ਗਿਆਨ ਰੂਪੀ ਜਵੇਹਰ ਬਨਜਨ ਖਰੀਦਣ ਵਾਸਤੇ ਆਇਆ ਸੀ, ਪਰ ਇਥੋਂ ਆਪਣੇ ਅੰਤঃਕਰਨ ਰੂਪੀ ਗੱਡੇ ਉੱਪਰ ਵਿਸ਼ਿਆਂ ਰੂਪੀ ਕੱਲਰ ਆਦਿ ਲੱਦ ਕੇ ਚੱਲ ਰਿਹਾ ਹੈ। ਜੇ ਘਰ ਮਹਿ ਤੁਧ ਰਹਿਣਾ ਬਸਨਾ, ਸੋ ਘਰ ਚੀਤ ਨ ਆਇਓ। ਜਿਸ ਪਰਲੋਕ ਰੂਪੀ ਘਰ ਵਿੱਚ ਤੂੰ ਵਸਦੇ ਰਹਿਣਾ ਹੈ ਵਾ ਜਿਸ ਸਾਧ ਸੰਗਤ ਰੂਪੀ ਘਰ ਵਿੱਚ ਵਸ ਕੇ ਵਾਹਿਗੁਰੂ ਦੇ ਸਰੂਪ ਵਿੱਚ ਸਥਿਤ ਹੋ ਕੇ ਰਹਿਣਾ ਸੀ, ਉਹ ਪਰਲੋਕ ਸਾਧ ਸੰਗਤ ਰੂਪੀ ਘਰ ਤੇਰੇ ਚੇਤੇ ਵਿੱਚ ਵੀ ਨਹੀਂ ਆਇਆ। ਅਟਲ ਅਖੰਡ ਪ੍ਰਾਣ ਸੁਖਦਾਈ, ਇਕ ਨਿਮਖ ਨਹੀਂ ਤੁਝ ਗਾਇਓ। ਜੋ ਅਟਲ ਟਲਣ ਤੋਂ ਰਹਿਤ, ਅਖੰਡ ਕੱਟਣ ਤੋਂ ਰਹਿਤ, ਪ੍ਰਾਣਾਂ ਤੋਂ ਰਹਿਤ, ਅੰਦਰ ਸੁਖਦਾਈ ਸੁਖ ਦੇਣ ਵਾਲਾ ਪਰਮੇਸ਼ਰ ਹੈ, ਉਸ ਦੇ ਜਸ ਨੂੰ ਇੱਕ ਨਿਮਖ ਅੱਖ ਝਮਕਣ ਜਿਤਨਾ ਸਮਾਂ ਵੀ ਤੂੰ ਗਾਉਣਾ ਨਹੀਂ ਕੀਤਾ।
ਜਹਾ ਜਾਣਾ ਸੋ ਥਾਨ ਵਿਸਾਰਿਓ, ਇਕ ਨਿਮਖ ਨਹੀਂ ਮਨ ਲਾਇਓ। ਹਾਂ, ਜਿੱਥੇ ਪਰਲੋਕ ਵਿੱਚ ਤੂੰ ਜ਼ਰੂਰ ਬਰ ਜ਼ਰੂਰ ਜਾਣਾ ਹੈ, ਉਹ ਪਰਲੋਕ ਰੂਪੀ ਅਸਥਾਨ ਤੂੰ ਭੁਲਾਇਆ ਹੋਇਆ, ਉਸ ਪਾਸੇ ਇੱਕ ਨਿਮਖ ਅੱਖ ਝਮਕਣ ਜਿੰਨਾ ਸਮਾਂ ਵੀ ਆਪਣਾ ਮਨ ਚਿੱਤ ਨਹੀਂ ਲਾਇਆ। ਪੁੱਤਰ ਕਲੱਤਰ ਗ੍ਰਿਹ ਦੇਖ ਸਮੱਗਰੀ, ਇਸ ਹੀ ਮਹਿ ਉਰਝਾਇਓ। ਆਪਣੇ ਪੁੱਤਰ ਕਲੱਤਰ ਇਸਤਰੀ ਅਤੇ ਗ੍ਰਿਹ ਘਰ ਦੀਆਂ ਸਾਰੀਆਂ ਚੀਜ਼ਾਂ ਵਸਤਾਂ ਵੇਖ ਕਰਕੇ ਇਸ ਦੇ ਵਿੱਚ ਹੀ ਉਰਝਾਇਓ ਫਸਿਆ ਹੋਇਆ। ਜਿਤ ਕੋ ਲਾਇਓ ਤਿਤ ਹੀ ਲਾਗਾ, ਤੈਸੇ ਕਰਮ ਕਮਾਇਓ। ਸਾਰੀ ਦ੍ਰਿਸ਼ਟੀ ਕਥਨ ਸਾਰ ਦ੍ਰਿਸ਼ਟੀ ਕਥਨ ਕਰਦੇ ਹਨ ਕਿ ਪਰਮੇਸ਼ਰ ਨੇ ਜੀਵਾਂ ਦੀ ਵਾਸ਼ਨਾ ਅਨੁਸਾਰ ਜਿਸ ਪਾਸੇ ਵੱਲ ਕੋਈ ਜੀਵ ਲਾਉਣਾ ਕੀਤਾ ਹੈ, ਉਸੇ ਪਾਸੇ ਵੱਲ ਹੀ ਜੀਵ ਲੱਗਾ ਆ ਅਤੇ ਉਸੇ ਵਾਸ਼ਨਾ ਅਨੁਸਾਰ ਅੱਗੇ ਨੂੰ ਵੀ ਉਹ ਜਿਹੇ ਹੀ ਕਰਮ ਕਮਾ ਰਿਹਾ। ਜੋ ਭਇਓ ਕਿਰਪਾਲ ਤਾ ਸਾਧ ਸੰਗ ਪਾਇਆ, ਜਨ ਨਾਨਕ ਬ੍ਰਹਮ ਧਿਆਇਓ। ਜਦੋਂ ਪਰਮੇਸ਼ਰ ਆਪ ਕਿਰਪਾਲੂ ਦਿਆਲੂ ਹੁੰਦਾ ਹੈ, ਤਦੋਂ ਜੀਵ ਸਾਧ ਸੰਗ ਸ੍ਰੇਸ਼ਟ ਮਹਾਤਮਾ ਜਨਾਂ ਦੀ ਸੰਗਤ ਨੂੰ ਪ੍ਰਾਪਤ ਕਰਦਾ ਹੈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਤਦ ਹੀ ਉਹ ਜਨ ਦਾਸਾ ਭਾਵ ਧਾਰ ਕੇ ਬ੍ਰਹਮ ਵਿਆਪਕ ਪ੍ਰਭੂ ਨੂੰ ਅਰਾਧਦਾ ਹੈ। ਮਾਰੂ ਮਹੱਲਾ ਪੰਜਵਾ। ਕਰ ਅਨੁਗ੍ਰਹ ਰਾਖ ਲੀਨੋ ਭਇਓ ਸਾਧੂ ਸੰਗ। ਜਿਸ ਪੁਰਖ ਨੂੰ ਸ੍ਰੇਸ਼ਟ ਮਹਾਤਮਾ ਜਨਾਂ ਦਾ ਸਾਥ ਸੰਗ ਮਿਲਾਪ ਪ੍ਰਾਪਤ ਹੋਇਆ, ਉਸ ਨੂੰ ਪਰਮੇਸ਼ਰ ਨੇ ਆਪਣੀ ਅਨੁਗ੍ਰਹ ਦਾ ਕਿਰਪਾ ਦ੍ਰਿਸ਼ਟੀ ਕਰਕੇ ਵਿਕਾਰਾਂ ਤੋਂ ਬਚਾ ਕੇ ਰੱਖ ਲਿਆ ਹੈ। ਹਰ ਨਾਮ ਰਸ ਰਸਨਾ ਉਚਾਰੈ, ਮਿਸਟ ਗੂੜਾ ਰੰਗ। ਉਹ ਕਹਿੰਦੇ ਪਰਮੇਸ਼ਰ ਦੇ ਨਾਮ ਨੂੰ ਰਸ ਪ੍ਰੇਮ ਅਤੇ ਰਸਨਾ ਜੀਭਾ ਕਰਕੇ ਵੀ ਉਚਾਰਦਾ ਰਹਿੰਦਾ। ਉਸ ਨੂੰ ਭਗਤੀ ਗਿਆਨ ਦਾ ਮਿਸਟ ਮਿੱਠਾ ਤੇ ਗੂੜਾ ਗਾੜਾ ਰੰਗ ਚੜ੍ਹਿਆ ਰਹਿੰਦਾ, ਭਾਵ ਉਹ ਅਤਿਅੰਤ ਆਨੰਦਦਾਇਕ ਅਵਸਥਾ ਵਿੱਚ ਪਹੁੰਚ ਜਾਂਦਾ ਹੈ। ਮੇਰੇ ਮਾਨ ਕੋ ਅਸਥਾਨ, ਪਰਮੇਸ਼ਰ ਦੀ ਸਾਧ ਸੰਗਤ ਮੇਰੇ ਤਾਈਂ ਮਾਨ ਸਤਿਕਾਰ ਦੇਣ ਦਾ ਥਾਂ ਹੈ ਵਾ ਮੇਰੇ ਮਾਨ ਮੰਨਣ ਯੋਗ ਥਾਂ ਹੈ। ਮੀਤ ਸਾਜਨ ਸਖਾ ਬੰਧਪ ਅੰਤਰ ਜਾਮੀ ਜਾਨ ਰਹਾਉ। ਸਾਧੂ ਜਨ ਮੇਰੇ ਮੀਤ ਮਿੱਤਰ ਸਾਜਨ ਸੱਜਣ ਸਖਾ ਸਾਥੀ ਅਤੇ ਬੰਧਪ ਸੰਬੰਧੀ ਹਨ ਵਾ ਮੇਰੇ ਮਨ ਦੇ ਮਿੱਤਰ ਬਾਣੀ ਕਰਕੇ ਸੱਜਣ, ਸਰੀਰ ਕਰਕੇ ਸੰਬੰਧੀ ਅਤੇ ਪਰਲੋਕ ਵਿੱਚ ਸਹਾਇਤਾ ਲਈ ਸਖਾ ਸਾਖੀ ਰੂਪ ਸਾਥੀ ਰੂਪ ਹਨ, ਜਿਨ੍ਹਾਂ ਦੀ ਕਿਰਪਾ ਸਦਕਾ ਮੈਂ ਅੰਤਰਜਾਮੀ ਅੰਦਰ ਦੀ ਜਾਣਨ ਵਾਲੇ ਪਰਮੇਸ਼ਰ ਨੂੰ ਜਾਣ ਲਿਆ ਹੈ। ਰਹਾਉ। ਸੰਸਾਰ ਸਾਗਰ ਜਿਨ ਉਪਾਇਓ, ਸਰਣ ਪ੍ਰਭ ਕੀ ਗਹੀ। ਜਿਸ ਪਰਮੇਸ਼ਰ ਨੇ ਸੰਸਾਰ ਰੂਪੀ ਸਾਗਰ ਸਮੁੰਦਰ ਪੈਦਾ ਕੀਤਾ ਹੈ, ਮੈਂ ਉਸ ਪਰਮੇਸ਼ਰ ਦੀ ਸਰਣ ਓਟ ਗ੍ਰਹਿਣ ਕੀਤੀ ਹੈ। ਗੁਰ ਪ੍ਰਸਾਦੀ ਪ੍ਰਭ ਅਰਾਧੇ, ਜਮ ਕੰਕਰ ਕਿਛ ਨ ਕਹੀ।
ਹਾਂ, ਗੁਰਾਂ ਦੀ ਪ੍ਰਸਾਦੀ ਕਿਰਪਾ ਕਰਕੇ ਪ੍ਰਭੂ ਪਰਮੇਸ਼ਰ ਨੂੰ ਅਰਾਧੇ ਧਿਆਉਣਾ ਕਰਦੇ ਹਾਂ, ਜਿਸ ਕਰਕੇ ਜਮ ਕੰਕਰ ਜਮਾਂ ਦੇ ਦੂਤ ਕੁਝ ਵੀ ਆਖ ਨਹੀਂ ਸਕਦੇ। ਮੋਖ ਮੁਕਤ ਦੁਆਰ ਜਾ ਕੈ ਸੰਤ ਹਿਰਦਾ ਭੰਡਾਰ। ਜਿਸ ਪਰਮੇਸ਼ਰ ਦੇ ਸਾਧ ਸੰਗਤ ਰੂਪੀ ਦੁਆਰ ਦਰਵਾਜ਼ੇ ਉੱਪਰ ਸਲੋਕ, ਸਮੀਪ, ਸਰੂਪ, ਸਯੁਜ ਆਦਿ ਬੈਕੁੰਠ ਦੀਆਂ ਮੁਕਤੀਆਂ ਅਤੇ ਕੈਵਲ ਮੋਖ ਆਦਿ ਵਸਦੀਆਂ ਹਨ ਅਤੇ ਸੰਤ ਜਨਾਂ ਦਾ ਹਿਰਦਾ ਹੀ ਜਿਸ ਪ੍ਰਭੂ ਦਾ ਭੰਡਾਰ ਖਜ਼ਾਨਾ ਹੈ। ਚਾਰ ਪ੍ਰਕਾਰ ਦੀ ਮੁਕਤੀ ਹਨ। ਸਲੋਕ ਆਪਣੇ ਇਸ਼ਟ ਦੇ ਕੋਲ ਭਾਵ ਲੋਕ ਵਿੱਚ ਨਿਵਾਸ ਕਰਨਾ। ਦੂਸਰੀ ਹੈ ਸਮੀਪ, ਆਪਣੇ ਇਸ਼ਟ ਦੇ ਨਿਕਟਵਰਤੀ ਹੋਣਾ। ਤੀਸਰੀ ਹੈ ਸਰੂਪ, ਇਸ਼ਟ ਦੇ ਤੁਲ ਸ਼ਕਲ ਦਾ ਹੋਣਾ। ਸੋ ਚੌਥੀ ਹੈ ਸਜੁਜ, ਇਸ਼ਟ ਨਾਲ ਭੇਦ ਹੋਣਾ। ਜੀਅ ਜੁਗਤ ਸੁਜਾਨ ਸੁਆਮੀ ਸਦਾ ਰਾਖਣਹਾਰ। ਸੁਜਾਨ ਅੰਤਰਜਾਮੀ ਮਾਲਕ ਪ੍ਰਭੂ ਸਾਰੇ ਜੀਵਾਂ ਦੇ ਪਾਲਣ ਪੋਸ਼ਣ ਦੀ ਜੁਗਤੀ ਜਾਣਦਾ ਹੈ ਅਤੇ ਹਮੇਸ਼ਾ ਲੋਕ ਪਰਲੋਕ ਵਿੱਚ ਰੱਖਿਆ ਕਰਨ ਵਾਲਾ ਹੈ। ਦੂਖ ਦਰਦ ਕਲੇਸ਼ ਬਿਨਸੈ ਜਿਸ ਬਸੈ ਮਨ ਮਾਹੇ। ਉਹ ਸਮਰੱਥ ਪਰਮੇਸ਼ਰ ਜਿਸ ਦੇ ਮਨ ਹਿਰਦੇ ਵਿੱਚ ਵਸ ਜਾਂਦਾ ਹੈ, ਉਸ ਦਾ ਜੰਮਣ ਮਰਨ ਆਦਿ ਦੁੱਖ ਕਹੀਏ ਕਸ਼ਟ, ਅਵਿਦਿਆ ਦੀ ਦਰਦ ਪੀੜਾ ਅਤੇ ਪੰਜ ਪ੍ਰਕਾਰ ਦੇ ਕਲੇਸ਼ ਨਾਸ਼ ਹੋ ਜਾਂਦੇ। ਮਿਰਤ ਨਰਕ ਅਸਥਾਨ ਵਿਖੜੇ ਬਿਖ ਨ ਪੋਹੈ ਤਾਹੇ। ਜੋ ਮਿਰਤ, ਮੌਤ, ਨਰਕ ਅਤੇ ਪਰਲੋਕ ਜਮ ਮਾਰਗ ਵਿੱਚ ਬੈਤਰਨੀ ਨਦੀ ਆਦਿ ਵਿਖੜੇ ਕਠਨ ਸਥਾਨ ਹਨ ਵਾ ਪੰਜਾਂ ਕੋਸ਼ਾਂ ਰੂਪੀ ਔਖੇ ਥਾਂ ਅਤੇ ਬਿਖ ਵੇਹੋ ਰੂਪੀ ਵਿਸ਼ੇ ਤਾਹੇ ਉਸ ਮਨੁੱਖ ਨੂੰ ਪੋਹੈ ਪੋਂਦੇ ਨਹੀਂ। ਰਿੱਧ ਸਿੱਧ ਨਵ ਨਿਧ ਜਾ ਕੈ ਅੰਮ੍ਰਿਤਾ ਪਰਵਾਹ। ਜਿਸ ਪਰਮੇਸ਼ਰ ਦੇ ਘਰ ਵਿੱਚ ਰਿੱਧ ਅੰਨ ਦੀ ਅਤੋਟਤਾ, ਸਿੱਧ ਅਲੌਕਿਕ ਸ਼ਕਤੀਆਂ, ਨਵ ਨਿਧ ਨੌ ਨਿਧੀਆਂ ਵਸ ਰਹੀਆਂ ਅਤੇ ਨਾਮ ਰੂਪੀ ਅੰਮ੍ਰਿਤ ਦੇ ਪ੍ਰਵਾਹ ਵਹਿਣ ਹੀ ਚੱਲ ਰਹੇ ਹਨ। ਆਦਿ ਅੰਤੇ ਮੱਧ ਪੂਰਨ ਊਚ ਅਗਮ ਅਗਾਹ। ਉਹ ਪਰਮੇਸ਼ਰ ਜਗਤ ਦੇ ਆਦਿ ਮੁੱਢ ਵਿੱਚ ਅਧਿਸ਼ਠਾਨ ਰੂਪ, ਮੱਧ ਵਿਚਾਲੇ ਪੂਰਨ ਵਿਆਪਕ ਅਤੇ ਅੰਤੇ ਅਖੀਰ ਨੂੰ ਸਿਧਾਂਤ ਰੂਪ ਹੈ। ਤ੍ਰਿਕਾਲ ਅਬਾਧ ਰੂਪ ਉੱਚਾ ਵੇਦਾਂ ਸ਼ਾਸਤਰਾਂ ਕਰਕੇ ਅਗੰਮ ਗਮਤਾ ਤੋਂ ਰਹਿਤ ਅਤੇ ਮਨ ਕਰਕੇ ਅਗਾਹ ਕਹੀਏ ਪਕੜਨ ਤੋਂ ਰਹਿਤ ਹੈ। ਸਿੱਧ ਸਾਧਕ ਦੇਵ ਮੁਨਿ ਜਨ ਵੇਦ ਕਰਹਿ ਉਚਾਰ। ਸਿੱਧ ਸਿੱਧੀ ਦੀ ਪ੍ਰਾਪਤੀ ਵਾਲੇ ਸਾਧਕ, ਸਾਧਨਾ ਕਰਨ ਵਾਲੇ ਦੇਵਤੇ, ਮੁਨ ਮੰਨਣਸ਼ੀਲ ਮਹਾਤਮਾ, ਜਨ ਸੇਵਕ ਅਤੇ ਵੇਦ ਆਦਿ ਧਰਮ ਪੁਸਤਕ ਇਹ ਉਚਾਰ ਉਚਾਰਨ ਕਰਦੇ ਹਨ। ਸਿਮਰ ਸੁਆਮੀ ਸੁਖ ਸਹਿਜ ਭੁੰਚੈ ਨਹੀਂ ਅੰਤ ਪਾਰਾਵਾਰ।
ਕਿ ਸੁਆਮੀ ਕੀਏ ਮਾਲਕ ਪਰਮੇਸ਼ਰ ਦੇ ਨਾਮ ਨੂੰ ਸਿਮਰ ਯਾਦ ਕਰਕੇ ਸੁਭਾਵਿਕ ਹੀ ਸੁਖ ਸਰੂਪ ਦੇ ਆਨੰਦ ਨੂੰ ਭੁੰਚੈ ਭੋਗੀ ਦਾ ਮਾਣੀਦਾ ਹੈ, ਪਰ ਉਸ ਪਰਮੇਸ਼ਰ ਦੇ ਪਾਰਾਵਾਰ ਪਾਰ ਉਰਾਰ ਦਾ ਅੰਤ ਨਹੀਂ ਪਾਇਆ ਜਾ ਸਕਦਾ। ਅਨਕ ਪ੍ਰਾਸ਼ਤ ਮਿਟੈ ਖਿਨ ਮਹਿ ਹਿਰਦੈ ਜਪ ਭਗਵਾਨ। ਹਾਂ, ਹਿਰਦੇ ਵਿੱਚ ਭਗਵਾਨ ਪਰਮੇਸ਼ਰ ਦਾ ਨਾਮ ਜਪਣ ਨਾਲ ਅਨਕ ਅਨੇਕਾਂ ਜਨਮਾਂ ਦੇ ਪ੍ਰਾਸ਼ਤ ਪਾਪ ਇੱਕ ਛਿਨ ਵਿੱਚ ਹੀ ਮਿਟ ਜਾਂਦੇ, ਨਾਸ਼ ਹੋ ਜਾਂਦੇ। ਪਾਵਨਾ ਤੇ ਮਹਾਪਾਵਨ ਕੋਟ ਦਾਨ ਇਸਨਾਨ। ਨਾਮ ਜਪਣ ਵਾਲੇ ਕਰੋੜਾਂ ਦਾਨ ਅਤੇ ਕਰੋੜਾਂ ਤੀਰਥਾਂ ਦੇ ਇਸ਼ਨਾਨ ਆਦਿ ਪਾਵਨਾ ਪਵਿੱਤਰ ਥਾਵਾਂ ਤੋਂ ਵੀ ਮਹਾ ਬੜੇ ਪਾਵਨ ਪਵਿੱਤਰ ਹੋ ਜਾਂਦੇ ਹਨ। ਉਹ ਪਵਿੱਤਰ ਤੀਰਥਾਂ ਤੋਂ ਵੀ ਪਵਿੱਤਰ ਹੋ ਜਾਂਦੇ ਅਤੇ ਕਰੋੜਾਂ ਦਾਨ ਇਸ਼ਨਾਨ ਕਰਨ ਤੋਂ ਸ੍ਰੇਸ਼ਟ ਹਨ। ਬਲ ਬੁੱਧ ਸੁਧ ਪ੍ਰਾਣ ਸਰਬਸ ਸੰਤਨਾ ਕੀ ਰਾਸ। ਉਹਨਾਂ ਨੇ ਕਹਿੰਦੇ ਵਿਵੇਕ ਦਾ ਬਲ ਜ਼ੋਰ ਆਤਮ ਸ਼ੈਣੀ ਬੁੱਧੀ ਸੁੱਧ ਗਿਆਤ ਵਾ ਸੁੱਧ ਜੀਵਨ ਆਦਿ ਸਰਬਸ ਸਾਰਾ ਕੁਝ ਪਰਮੇਸ਼ਰ ਦੇ ਨਾਮ ਨੂੰ ਹੀ ਪਛਾਣਨਾ ਕੀਤਾ ਹੈ ਅਤੇ ਪਰਮੇਸ਼ਰ ਦਾ ਨਾਮ ਹੀ ਸੰਤਨਾ ਸ਼ਾਂਤ ਚਿੱਤ ਮਹਾਤਮਾ ਜਨਾਂ ਦੀ ਰਾਸ ਪੂੰਜੀ ਹੈ। ਇਸ ਲਈ ਇਉਂ ਬੇਨਤੀ ਕਰੀਏ, ਬਿਸਰ ਨਾਹੀ ਨਿਮਖ ਮਨ ਤੇ ਨਾਨਕ ਕੀ ਅਰਦਾਸ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਪਰਮੇਸ਼ਰ, ਸਾਡੇ ਜਨਾਂ ਦੀ ਇਹੋ ਹੀ ਅਰਦਾਸ ਬੇਨਤੀ ਹੈ ਕਿ ਤੂੰ ਸਾਡੇ ਮਨ ਹਿਰਦੇ ਤੋਂ ਇੱਕ ਨਿਮਖ ਅੱਖ ਝਮਕਣ ਜਿਤਨਾ ਸਮਾਂ ਵੀ ਬਿਸਰ ਭੁੱਲਣਾ ਨਾ ਕਰ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।